Punjab police ਵਾਲਿਆਂ ਨੇ ਲਿਆ ਕੇ ਪਿੱਛੋਂ ਗੱਡੀ ਮਾਰੀ ਆ ਤੇ ਆ ਦੇਖੋ ਜੀ, ਮਾਰ ਮੂਰ ਕੇ ਤੇ ਹੁਣ ਉਹ ਖੜੀ ਆ ਉਹਨਾਂ ਦੀ ਗੱਡੀ ਆ, ਸਾਡੀ ਗੱਡੀ। ਤੇ ਇਹਨਾਂ ਤੇ ਕੋਈ ਕਾਰਵਾਈ ਕਰਨੀ ਚਾਹੀਦੀ ਆ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੋ ਜੀ। ਤੇ ਨਾਲੇ ਆ ਦੇਖੋ ਸਰ, ਅਸੀਂ ਆਂਦੇ ਪਏ ਸੀਗੇ, ਚੰਡੀਗੜ੍ਹੋਂ ਆਂਦੇ ਪਏ ਸੀਗੇ ਤੇ ਇੱਥੇ ਦਸਾਂਝਾ ਵਾਲੇ ਰੋਡ ਤੇ, ਤੇ ਇੱਥੇ ਡਿਵਾਈਡਰ ਐਡੀ ਉਖਲੀ ਆ, ਉਖਲੀ ਤੋਂ ਅਸੀਂ ਬ੍ਰੇਕ ਲਗਾਈ, ਹੌਲੀ ਕੀਤੀ ਗੱਡੀ। ਇਹ ਪਿੱਛੋਂ ਮੁਲਾਜ਼ਮਾਂ ਦੀ ਗੱਡੀ ਆ ਰਹੀ ਸੀ, ਦੋ ਮੁਲਾਜ਼ਮ ਸੀਗੇ, ਇੱਕ ਦੇ ਕਮਾਂਡੋ ਦਾ ਮੁਲਾਜ਼ਮ ਸੀਗਾ ਤੇ ਇੱਕ ਖਾਕੀ ਵਰਦੀ ਵਾਲਾ ਮੁਲਾਜ਼ਮ ਸੀਗਾ। ਤੇ ਇਹ ਬਹੁਤ ਤੇਜ਼ ਆ ਰਹੇ ਸੀਗੇ, ਸੌ ਇੱਕ ਸੌ ਵੀਹ ਦੀ ਸਪੀਡ ਤੇ ਆ ਰਹੇ ਸੀਗੇ। ਅਸੀਂ ਗੱਡੀ ਹੌਲੀ ਕਰਕੇ ਤੇ ਹਜੇ ਬ੍ਰੇਕ ਮਾਰ ਕੇ ਤੇ ਉੱਤੇ ਚੜ੍ਹਾਈ ਆ ਉਹਦੇ, ਤੇ ਇਹਨਾਂ ਨੇ ਪਿੱਛੋਂ ਲਿਆ ਕੇ ਐਡੀ ਜ਼ੋਰ ਦੀ ਗੱਡੀ ਮਾਰੀ। ਸਾਡੀ ਗੱਡੀ ਦੇਖ ਲਓ ਤੁਸੀਂ, ਆਹ ਖੜੀ ਆ ਡਿਵਾਈਡਰ ਦੇ ਉੱਤੇ। ਤੇ ਇਹ ਦਾਰੂ ਨਾਲ ਰੱਜੇ ਹੋਏ ਸੀਗੇ ਇਹਨਾਂ ਦੀ।
ਲੱਗਦਾ ਜਾਨ ਵੀ ਜਾ ਸਕਦੀ ਸੀ ਕਿ
ਹਾਂਜੀ ਹਾਂਜੀ, ਜੇ ਸਾਡੀ ਗੱਡੀ ਨਾ ਇੱਥੇ ਰੁਕਦੀ ਤੇ ਪਰਲੇ ਬੰਨੇ ਜਾ ਕੇ ਗੱਡੀ ਕਾਸੇ 'ਚ ਵੱਜਦੀ, ਅਸੀਂ ਮਰ ਵੀ ਸਕਦੇ, ਸਾਡੀ ਕੁਛ ਵੀ ਹੋ ਸਕਦਾ ਸੀ ਸਾਡੇ ਨਾਲ। ਤੇ ਇਹ ਦਾਰੂ ਪੀਤੀ ਹੋਈ ਇਹਨਾਂ ਦੀ, ਫੁੱਲ ਰੱਜੇ ਹੋਏ ਸੀਗੇ। ਤੇ ਇਹਨਾਂ ਨੂੰ ਗੱਡੀ ਦਾ ਪਤਾ ਹੀ ਨਹੀਂ ਇਹਨਾਂ ਨੂੰ ਕੀ ਹੋ ਰਿਹਾ ਕੀ ਨਹੀਂ, ਕੰਟਰੋਲ ਹੀ ਨਹੀਂ ਹੋਈ ਗੱਡੀ ਇਹਨਾਂ ਤੋਂ।
ਇਹ ਜੀ ਗੱਡੀ ਆ ਰਹੀ ਸੀ ਕਦੀ ਉਸ ਰੋਡ ਤੋਂ, ਕਦੀ ਉਸ ਸਾਈਡ ਜਾ ਰਹੀ ਸੀ, ਕਦੀ ਉਸ ਸਾਈਡ ਜਾ ਰਹੀ ਸੀ, ਜਿਵੇਂ ਡਰਿੰਕ ਕੀਤੀ ਸੀ ਕਿ ਮੁਲਾਜ਼ਮ ਸੀ ਬੰਦਾ। ਤੇ ਪਿੱਛੇ ਪਤਾ ਲੱਗਾ ਵੀ ਕਿਤੇ ਗੱਡੀ ਲਾ ਕੇ ਆਏ ਨੇ ਜੀ। ਤੇ ਇੱਥੇ ਆ ਕੇ ਜਿੰਨੀ ਗੱਡੀ ਜ਼ੋਰ ਦੀ ਵੱਜੀ ਆ ਇੱਕ ਡਰਿੰਕ ਪੀਤੀ 'ਚ, ਕਿਉਂਕਿ ਮੁਲਾਜ਼ਮ ਹੋਰ ਤਾਂ ਕੋਈ ਹੁੰਦਾ ਤੇ ਉਸੇ ਟਾਈਮ ਉਹਨਾਂ ਨੇ ਚਲਾਨ ਕੱਟ ਕੇ ਹੱਥ ਫੜਾਉਣਾ ਸੀ, ਤੁਸੀਂ ਗਲਤ ਚੱਲਦੇ ਹੋ ਜਾਂ ਕਿਵੇਂ ਵੀ ਆ। ਪਰ ਹੁਣ ਆਪਣੀ ਗਲਤੀ ਕਿਸੇ ਨੇ ਗਿੰਨੀ, ਕਿਉਂਕਿ ਜਿੰਨੀ ਜ਼ੋਰ ਦੀ ਉਹ ਗੱਡੀ ਵੱਜੀ ਆ, ਗੱਡੀ ਫੁੱਟਪਾਥ ਤੋਂ ਅਗਲੇ ਬੰਨੇ ਜਾ ਕੇ ਹੋਰ ਵੀ ਗੱਡੀ 'ਚ ਵੱਜ ਸਕਦੀ ਸੀ। ਕੁਦਰਤੀ ਪਰਮਾਤਮਾ ਵੱਲੋਂ ਉਹਨਾਂ ਦਾ ਬਚਾਅ ਹੋ ਗਿਆ, ਜਿਹੜੀ ਗੱਡੀ ਫੁੱਟਪਾਥ ਤੇ ਵੱਜ ਕੇ ਉੱਥੇ ਰੁਕ ਗਈ ਆ।
ਅਸੀਂ ਥਾਣਾ ਮੂਨਕ ਤੋਂ ਆ ਰਹੇ ਸੀ ਰਾਤ ਡਿਊਟੀ ਕਰਕੇ ਅਤੇ ਮੋਗੇ ਬਾਈਪਾਸ ਤੋਂ ਅਗਾਂਹ ਲੰਘੇ ਹਾਂ। ਅੱਗੇ ਵਾਲੇ ਬੰਨੇ ਗੱਡੀ ਆਈ ਆ, ਇੱਕ ਇਸ ਸਾਈਡ 'ਤੇ ਗੱਡੀ ਖੜ੍ਹੀ, ਇੱਕ ਗੱਡੀ ਥੱਲਿਓਂ ਦੀ ਕ੍ਰਾਸ ਕੀਤਾ ਉਹਨੇ ਅਤੇ ਅਗਲੇ ਬੰਨੇ ਗੱਡੀ।
ਤੁਹਾਡੀ ਇੱਕ ਸੌ ਤੀਹ ਦੀ ਸਪੀਡ ਤੇ ਸੂਈ ਅੜੀ ਗਈ ਆ। ਗੱਡੀ ਇੰਨੀ ਤੇਜ਼ ਸੀ ਤੁਹਾਡੀ,
ਹਾਂਜੀ, ਨਹੀਂ, ਇਹ ਨਹੀਂ ਇੰਨੀ ਨਾ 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 ਸਰ, ਨਹੀਂ।
ਡਰਿੰਕ ਵੀ ਕੀਤੀ ਵੀ ਸੀ ਤੁਹਾਡੀ। ਤੁਹਾਡੇ ਸਾਥੀ ਨੇ ਮੰਨਿਆ ਸਾਡੀ ਡਰਿੰਕ ਕੀਤੀ।
ਨਾ, ਉਹਨਾਂ ਉਹਨੇ ਕੀਤੀ ਕੀਤੀ ਨਾ ਕੀਤੀ, ਮੈਂ ਨਹੀਂ, ਮੈਂ ਡਰਾਈਵਰੀ ਕਰਨ ਆ ਸਰ, ਉਹਨਾਂ ਤੋਂ ਗਈ ਮੈਂ ਤੇ ਦੱਸੋ ਡਰਿੰਕ ਕੀਤੀ ਹੋਵੇ ਤਾਂ ਮੈਂ ਕਿਤੇ, ਮੈਂ ਤਾਂ ਬੜੀ ਸੰਭਲੀ ਗੱਡੀ।
ਲੱਗਦਾ ਨਹੀਂ ਡਰਿੰਕ ਕਰਨ ਕਾਰਨ ਹੀ ਵੱਜੀ ਆ ਗੱਡੀ ਤੁਹਾਡੀ।
ਨਹੀਂ ਨਹੀਂ।
ਹਾਂਜੀ, ਇੱਕ ਨਾ ਅ, ਧਰਮਕੋਟ ਦੇ ਆ ਕੋਈ ਅਮ, ਗੱਡੀ ਸਵਿਫਟ ਕਾਰ ਉਹਨਾਂ ਦੀ, ਉਹ ਸਾਡੇ ਕੋਲ ਕੰਪਲੇਂਟ ਦਿੱਤੀ ਉਹਨਾਂ ਨੇ ਥਾਣੇ ਕਿ ਸਾਡੀ ਗੱਡੀ ਦੇ ਵਿੱਚ ਲੁਹਾਰਾ ਚੌਂਕ ਨੂੰ, ਬੁੱਘੀਪੁਰੇ ਤੋਂ ਲੁਹਾਰਾ ਚੌਂਕ ਜਾਂਦੇ ਆ ਰਸਤੇ 'ਚ ਇੱਕ ਆਉਂਦਾ ਥੋੜ੍ਹਾ ਜਿਹਾ ਉੱਥੇ ਨਾ ਅ, ਖਰਾਬ ਆ ਸੜਕ, ਉੱਥੇ ਬ੍ਰੇਕ ਵੱਜਣ ਨਾਲ ਉਹਨਾਂ ਦੀ ਗੱਡੀ, police ਮੁਲਾਜ਼ਮ ਇੱਕ ਡਿਊਟੀ ਕਰਕੇ ਆਇਆ ਕਮਾਂਡੋ ਦੇ, ਉਹਨਾਂ ਨੇ ਉਹਨਾਂ ਦੇ ਅੱਗੇ ਗੱਡੀ ਨੇ ਇੱਕਦਮ ਬ੍ਰੇਕ ਵਜੋਂ ਵੱਜੀ, ਉਹਨਾਂ ਦੇ ਗੱਡੀ ਵਿੱਚ ਟੱਚ ਹੋ ਗਈ ਹੈ ਜੀ।
ਉਹ ਮਤਲਬ ਮੌਕਾ ਵੇਖ ਕੇ ਹੁਣ ਮੈਂ ਇੱਥੇ ਆਇਆ ਸੀ ਮੈਡੀਸਿਟੀ।
ਸਰ, ਪਤਾ ਲੱਗਿਆ ਮੁਲਾਜ਼ਮਾਂ ਦੀ ਡਰਿੰਕ ਕੀਤੀ ਵੀ ਸੀ ਸਰ, ਆਪ ਵੀ ਮੰਨਿਆ ਮੁਲਾਜ਼ਮ ਨੇ।
ਉਹ ਜੀ ਹੁਣ ਉਹ ਜੀ ਹੁਣ ਆਪਾਂ ਮੈਡੀਕਲ ਦਾ ਹੈਗਾ, ਜੋ ਵੀ ਇਹਨਾਂ ਦੀ ਰਿਪੋਰਟ ਆਊ ਕਹਿੰਦੇ।